ਸਾਡੇ ਮਾਨਯੋਗ ਐਸਐਸਪੀ ਮੈਡਮ ਅਮਨਿਤ ਕੌਂਡਲ ਜੀ ਆਈਪੀਐਸ ਵੱਲੋਂ ਜ਼ਿਲ੍ਹੇ ਦੇ ਵਿੱਚ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਬਿੱਡੀ ਮੋਹਿੰਮ ਦੇ ਤਹਿਤ ਸਾਡੇ ਪਿਛਲੇ ਦਿਨਾਂ ਦੇ ਵਿੱਚ ਮੁਹੱਲਾ ਕਲੀਨਿਕ ਪਰਸਰਾਮ ਨਗਰ ਦੇ ਵਿੱਚ ਢਿੱਲੋ ਕਲੋਨੀ ਪਰਸਰਾਮ ਨਗਰ ਦੇ ਵਿੱਚ ਹੈਗਾ ਉੱਥੇ ਚੋਰੀ ਹੋਈ ਸੀ ਜਿਹਦੇ ਵਿੱਚ ਚੋਰੀ ਹੋਇਆ ਸਮਾਨ ਸੀ ਜਿਵੇਂ ਕੰਪਿਊਟਰ ਸੀਪੀਯੂ ਮੋਨੀਟਰ ਤਾਰਾਂ ਪ੍ਰਿੰਟਰ 쿨ਰ ਇਨਵਰਟਰ ਬੈਟਰੀ ਵਗੈਰਾ ਇਹ ਜਿਹੜਾ ਸੀ ਕਾਫੀ ਸਮਾਨ ਉੱਥੋਂ ਚੋਰੀ ਹੋਇਆ ਸੀਗਾ ਉਦੇ ਸੰਬੰਧ ਦੇ ਵਿੱਚ ਅਸੀਂ ਨਾਮਲੂ ਵਿਅਕਤੀਆਂ ਦੇ ਖਿਲਾਫ ਜਿਹੜਾ ਸੀਗਾ ਇੱਕ ਮੁਕੱਦਮਾ ਦਰਜ ਕੀਤਾ ਸੀਗਾ ਉਸ ਦੇ ਵਿੱਚ ਜਿਹੜਾ ਅਸੀਂ ਪਰਸੋ 4 ਤਰੀਕ ਨੂੰ ਅੰਕੁਸ਼ਪਟ ਗਿਆ ਉੱਥੇ ਜਿਹੜਾ ਹੈਗਾ ਇੱਕ ਫਾਰਮਾਸਿਸਟ ਹੈਗਾ ਆਮ ਆਦਮੀ ਕਲੀਨਿਕ ਦੇ ਵਿੱਚ ਲੱਗਦਾ ਹੋਏ ਮਹੱਲਾ ਕਲੀਨਿਕ ਦੇ ਵਿੱਚ ਉਹਦੇ ਬਿਆਨ ਦੇ ਜਿਹੜਾ ਹੈਗਾ ਅਸੀਂ 6 ਦੋਸ਼ੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਹੈਗਾ ਜਿਹਦੇ ਵਿੱਚ ਰਾਜਵਿੰਦਰ ਉਰਫ ਰਾਜਾ ਰਣਜੀਤ ਸਿੰਘ ਉਰਫ ਟਿੱਕੀ ਸੁਲਤਾਨ ਉਰਫ ਰਾਜੂ ਨikhil ਉਰਫ ਨਿੱਕੂ ਵਿਕਰਮ ਕੁਮਾਰ ਤੇ ਵਿਸ਼ਾਲ ਕੁਮਾਰ ਹੈ ਇਹਨਾਂ ਛੇਆਂ ਨੂੰ ਨੋਮੀਨੇਟ ਕਰਨ ਤੋਂ ਬਾਅਦ ਜਿਹੜਾ ਸੀ ਏਐਸਏ ਕਸ਼ਮੀਰ ਸਿੰਘ ਨੇ ਜਿਹੜਾ ਸੀ ਉਹਨੂੰ ਇਤਲਾਹ ਮਿਲੀ ਤਾਂ ਉਹਨੂੰ ਦਸਹਿਰਾ ਗਰਾਊਂਡ ਦੇ ਵਿੱਚੋਂ ਛੇਆਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚ ਜਿਹੜਾ ਸਮਾਨ ਚੋਰੀ ਹੋਇਆ ਸੀ ਉਹ ਸਾਰਾ ਸਮਾਨ ਸੀ ਜਿਹੜਾ ਬਰਾਮਦ ਕਰਵਾ ਲਿਆ ਗਿਆ ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਜਿਹੜਾ ਸੀਗਾ ਪੂਲਸ ਰਿਮਾਂਡ ਹਾਸਲ ਕੀਤਾ ਗਿਆ ਤੇ ਜਿਹੜੀ ਇਹਦੀ ਤਤਤੀਸ਼ ਚੱਲ ਰਹੀ ਹੈ ਜੀ ਇਦੋਂ ਪਹਿਲਾਂ ਵੀ ਉੱਥੇ ਦੋ ਵਾਰ ਚੋਰੀ ਹੋ ਚੁੱਕੀ ਹੈ ਜੀ ਇਸ ਤੋਂ ਪਹਿਲਾਂ ਵੀ ਦੋ ਵਾਰ ਚੋਰੀ ਹੋਈ ਆ ਉਹ ਹੋਰ ਬੰਦੇ ਸੀ ਅਸੀਂ ਟ੍ਰੇਸ ਕਰਕੇ ਉਹਨਾਂ ਤੋਂ ਵੀ ਰਿਕਵਰੀ ਤਾਰਾਂ ਵਗੈਰਾ ਚੋਰੀ ਹੋਈਆਂ ਸੀ ਉੱਥੇ ਤਾਂ ਉਹ ਜਿਹੜੀ ਸੀ ਅਸੀਂ ਉਹਨਾਂ ਤੋਂ ਰਿਕਵਰੀ ਕਰਵਾ ਲਈ ਸੀ ਆਲਰੇਡੀ ਪਹਿਲੀ ਜਿਹੜੀਆਂ ਹੁਣ ਦੋ ਦਿਨ ਚੋਰੀ ਹੋਈ ਹੈ ਇਹ ਸਾਰੀ ਰਿਕਵਰੀ ਜਿਹੜੀ ਇਹਨਾਂ ਤੋਂ ਸੀ ਉਹ ਕਰਵਾ ਲਈ ਸੀ ਚੋਰੀਆਂ ਕਰਨ ਵਾਲੇ ਲੋਕ ਉੱਥੋਂ ਦੇ ਹੀ ਨੇ ਜਾਇ ਨਹੀਂ ਕੋਈ ਬਾਹਰੋਂ ਆ ਗਏ ਇਹ ਸਾਰੇ ਇਸੇ ਮੁਹੱਲੇ ਦੇ ਰਹਿਣ ਵਾਲੇ ਆ ਇਸੇ ਥਾਣੇ ਦੇ ਥਾਣਾ ਕਨਾਲ ਦੇ ਏਰੀਏ ਦੇ ਹੀ ਹੈ ਥੋੜਾ ਮੋਟਰ ਜਿਹੜਾ ਨਸ਼ਾ ਵਗੈਰਾ ਕਰਨ ਦੇ ਆਦੀ ਹੈਗੇ ਇਹ ਇਸ ਮੁਹੱਲਾ ਕਲੀਨਿਕ ਦੇ ਵਿੱਚ ਜਿਹੜੇ ਜੀਵ ਥੱਲੇ ਰੱਖਣ ਵਾਲੀਆਂ ਗੋਲੀਆਂ ਉਹ ਅਕਸਰ ਹੀ ਇੱਥੋਂ ਲੈਣ ਦੇ ਲਈ ਜਾਂਦੇ ਆ ਤੇ ਉੱਥੇ ਹੀ ਇਹ ਇਕੱਠੇ ਹੋਏ ਸੀ ਕਲੀਨਿਕ ਦੇ ਵਿੱਚ ਹੀ ਉੱਥੋਂ ਹੀ ਇਹਨਾਂ ਨੇ ਆਪਦੀ ਬੇਉਂਤ ਵੜਾ ਕੇ ਉੱਥੋਂ ਪਿਛਲੀ ਵਾਰੀ ਤਾਂ ਇਹ ਜੀਵ ਥੱਲੇ ਰੱਖਣ ਵਾਲੀਆਂ ਗੋਲੀਆਂ ਹੀ ਉੱਥੋਂ ਚੋਰੀ ਕੀਤੀਆਂ ਸੀ ਇਹਨਾਂ ਦੀ ਇਹ ਵੀ ਦੱਸੋ ਜੀ ਕਿ ਜਿਹੜਾ ਸਮਾਨ ਚੋਰੀ ਕਰਿਆ ਸੀ ਉਹ ਭੰਨ ਤੋਕਾਤੀ ਸਾਰੇ ਹਾਂਜੀ ਜਿਹੜਾ ਸਾਨੂੰ ਸਮਾਨ ਬਰਾਮਦ ਹੋਇਆ ਉਹ ਕਾਫੀ ਹੱਦ ਤੱਕ ਉਹਨਾਂ ਦਾ ਨੁਕਸਾਨ ਕੀਤਾ ਹੋਇਆਗਾ ਸਮਾਨ ਦਾ ਕਿ ਕੌਣ ਲੋਕ ਨੇ ਜੀ ਇਹ ਕੋਈ ਇਹ ਕੋਈ ਹਲਵਾਈ ਦਾ ਕੰਮ ਕਰਦਾ ਹੈ ਕੋਈ ਸਫੇਰਪਾਰਡ ਤੇ ਪ੍ਰਾਈਵੇਟ ਤੌਰ ਤੇ ਨੌਕਰੀ ਕਰਦਾ ਹੈ ਇਸ ਤਰ੍ਹਾਂ ਛੋਟੇ ਮੋਟੇ ਕੰਮ ਕਰਨ ਵਾਲੇ ਹੀ ਸਾਰੇ ਬੰਦੇ ਹੈਗੇ ਨਹੀਂ ਜਿਆਦਾ ਸਾਰੇ ਮੈਕਸਿਮਮ ਜਿਹੜੇ ਹੈਗੇ ਸਾਰੇ ਆਪਣੇ ਏਰੀਆ ਦੇ ਹੀ ਰਹਿਣ ਵਾਲੇ ਆ ਪ੍ਰਵਾਸੀ ਟਾਈਪ ਤਾਂ ਨਹੀਂ ਹੈਗੇ ਕਮਰਸ਼ਲਾਈਜ਼ਡ ਕੋਈ ਨਹੀਂ ਹੈ ਇਨਾਂ ਦਾ ਮਾਸਟਰਮਾਈਂਡ ਮੇਨ ਤਾਂ ਸਾਰੇ ਮਾਸਟਰਮਾਈਂਡ ਕੋਈ ਬਹੁਤੇ ਚੋਰੀਆਂ ਵਾਲੇ ਛੋਟੀਆਂ-ਛੋਟੀਆਂ ਚੋਰੀਆਂ ਵਾਲੇ ਹੈਗੇ ਸਾਰੇ ਇਕੱਠੇ ਹੋ ਕੇ ਮੇਨ ਤਾਂ ਜਿਹੜਾ ਚੋਰੀ ਦਾ ਇਹਨਾਂ ਦਾ ਮਕਸਦ ਸੀ ਜੀਭ ਥੱਲੇ ਜਿਹੜੇ ਰੱਖਣ ਵਾਲੀ ਗੋਲੀਆਂ ਹੁੰਦੀਆਂ ਨਸ਼ਾ ਨਸ਼ੇ ਵਾਲੀ ਜਿਹੜੀ ਜੀਭ ਥੱਲੇ ਰੱਖਦੇ ਗੋਲੀ ਨਸ਼ਾ ਛਡਾਉਣ ਦੇ ਲਈ ਦਿੱਤੀ ਜਾਂਦੀ ਹੈ ਚੋਰੀ ਰਾਤ ਨੂੰ ਹੋਈ ਹੈ ਹਾਂਜੀ ਇਹ ਉੱਥੇ ਚੋਰੀ ਕਰਨ ਦੇ ਲਈ ਜਾਂਦੇ ਸੀ ਜਦੋਂ ਨਸ਼ੇ ਦੀਆਂ ਉਹ ਮਤਲਬ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਉਹ ਨਹੀਂ ਮਿਲੀਆਂ ਤਾਂ ਜਿਹੜਾ ਉੱਥੇ ਬਾਕੀ ਸਮਾਨ ਸੀ ਇਹਨਾਂ ਨੇ ਉਹ ਉਥੋਂ ਉਹ ਚੋਰੀ ਕਰ ਲਿਆ ਚੌਕੀਦਾਰ ਵਗੈਰਾ ਨਹੀਂ ਹੁੰਦਾ ਮਾ ਲਾ ਕਲੀ ਕਿ ਦਲ ਦੀ ਸੁਖਦਾ ਹੈ ਸ਼ਹਿਰ ਦੇ ਵਿੱਚ ਚਾਹੇ ਬਿਆਨਤ ਨਾ ਕਰਤੀ ਗੱਲ ਕਰ ਲਈਏ ਸ਼ਹਿਰ ਦੇ ਵਿੱਚ ਹੋਰ ਵੀ ਮਹੱਲਾਤ ਕਨੀਂ ਕਿਹ ਕਿਹ ਚਾਹ 3-3 4-4 ਵਜੇ ਚੋਰੀਆਂ ਹੋ ਚੁੱਕੀਆਂ ਤੁਸੀਂ ਲਿਖ ਕੇ ਭੇਜੋਗੇ ਵੀ ਇਹਨਾਂ ਕੋਈ ਚੌਕੀਦਾਰ ਜਾਂ ਸੀਸੀਟੀਵੀ ਕੋਈ ਵੀ ਨਹੀਂ ਹੁੰਦਾ ਸਾਡੀ ਉਹਨਾਂ ਦੇ ਨਾਲ ਜਿਹੜੇ ਉੱਥੋਂ ਦੇ ਇੰਚਾਰਜ ਹੈਗੇ ਉਹਨਾਂ ਨਾਲ ਗੱਲ ਹੋਈ ਹੈ ਜੀ ਅਸੀਂ ਉਹਨਾਂ ਨੂੰ ਸਲਾਹ ਦਿੱਤੀ ਹੈ ਵੀ ਜਿਹੜਾ ਸੀਸੀਟੀਵੀ ਕੈਮਰੇਜ ਵਗੈਰਾ ਲਗਵਾ ਲਓ ਤਾਂ ਜੋ ਇਦਾਂ ਦਾ ਕੋਈ ਕ੍ਰਾਈਮ ਹੁੰਦਾ ਉਹਨੂੰ ਸਾਨੂੰ ਡਿਟੈਕਟ ਕਰਨ ਦੇ ਵਿੱਚ ਮਦਦ ਮਿਲੇ